Hello friends, good evening, ਆਦਾਬ, ਪ੍ਰਣਾਮ, ਨਮਸਕਾਰ ਔਰ ਸਤਿ ਸ਼੍ਰੀ ਅਕਾਲ। ਮੈਂ ਠੀਕ ਠਾਕ ਹਾਂ, ਉਮੀਦ ਕਰਦੀ ਹਾਂ ਆਪ ਵੀ ਸਾਰੇ ਠੀਕ ਠਾਕ ਹੋਵੋਗੇ। ਇਸ ਵਕਤ ਸ਼ਾਮ ਦੇ 7 ਵੱਜ ਚੁੱਕੇ ਹਨ, ਪਰ ਗਰਮੀ ਹਜੇ ਵੀ ਬਹੁਤ ਜ਼ਿਆਦਾ ਹੈ। ਹੁਣ ਮੈਂ ਆਪਣੀ ਛੱਤ 'ਤੇ ਆ ਗਈ ਹਾਂ ਜੀ। ਅੱਜ ਇੱਕ ਨਵਾਂ ਟੌਪਿਕ ਲੈ ਕੇ ਆਈ ਹਾਂ। ਕੋਸ਼ਿਸ਼ ਕਰੂੰਗੀ, ਲਗਭਗ 20 ਸਾਲ ਹੋ ਗਏ ਕਦੇ ਮੰਜਾ ਨਹੀਂ ਬੁਣਿਆ। ਆਹ ਮੰਜਾ ਦੀ ਚੁਗਾਠ ਆ ਜਿਹੜੀ, ਇਹਦੇ 'ਤੇ ਇਹ ਆ ਨਾ ਜਿਹੜਾ ਆਪਾਂ ਰੈਡੀਮੇਡ ਮੰਜਾ ਲਿਆ ਸੀਗਾ ਅਤੇ ਨਾਈਲੋਨ ਦੇ ਵਾਣ ਦਾ ਬੁਣਿਆ ਹੋਇਆ ਸੀਗਾ ਅਤੇ ਇਹ ਡਾਇਆ ਡੂਇਆ ਤਾਂ ਘੱਟ ਹੀ ਆ, ਕਦੇ ਬਾਹਰ ਛੱਤ 'ਤੇ ਆਉਂਦੇ ਹਾਂ ਤਾਂ ਧੁੱਪ 'ਚ ਬਾਹਰ ਕੱਢਣ ਨੂੰ ਡਾਹ ਲਈਦਾ ਸੀਗਾ, ਨਹੀਂ ਤਾਂ ਗਰਮੀ 'ਚ ਤਾਂ ਛੱਤ 'ਤੇ ਆਉਂਦਾ ਹੀ ਘੱਟ ਆ ਬੰਦਾ, ਇੰਨਾ ਬਹਿੰਦਾ ਨਹੀਂ, ਚੇਅਰ ਵਗੈਰਾ 'ਤੇ ਬੈਠ ਜਾਂਦੇ ਹਾਂ, ਕੁਰਸੀ ਵਗੈਰਾ 'ਤੇ। ਅਤੇ ਇਹ ਮੰਜਾ ਕਾਫੀ ਸਾਰੀਆਂ ਰੱਸੀਆਂ ਟੁੱਟੀਆਂ ਸੀਗੀਆਂ, ਮੈਂ ਕਿਹਾ ਚਲੋ ਪੁਰਾਣੀ ਯਾਦ ਤਾਜ਼ਾ ਕਰਦੇ ਹਾਂ। ਜਦੋਂ ਮੇਰੀ ਦਾਦੀ, ਨਾਨੀ, ਤਾਈ, ਮੇਰੀ ਮਦਰ ਸਾਰੇ ਮੰਜਾ ਬੁਣਦੇ ਸੀ ਅਤੇ ਸਾਨੂੰ ਰੱਸੀ ਖਿੱਚਣ ਲਾ ਲੈਂਦੇ ਸੀ। ਐਵੇਂ ਰੱਸੀ ਖਿੱਚਦੇ ਖਿੱਚਦੇ ਆਪਾਂ ਵੀ ਮੰਜਾ ਬੁਣਨ ਲੱਗ ਗਏ ਸੀਗੇ। ਇਹ ਸੰਘਾਂ ਵਾਲਾ ਮੰਜਾ ਵੀ ਬੁਣ ਲਈਦਾ ਸੀ, ਕੁੰਡੀਆਂ ਵਾਲਾ ਵੀ ਬੁਣ ਲਈਦਾ ਸੀ। ਸੋ ਹੁਣ ਤਾਂ ਇਹ ਰਿਵਾਜ਼ ਆ ਜਿਹੜਾ ਅਲੋਪ ਹੋ ਗਿਆ। ਮੈਨੂੰ ਸਾਰੇ ਮੇਰੇ ਬੱਚੇ ਕਹਿੰਦੇ ਵੀ ਕੋਈ ਗੱਲ ਨਹੀਂ ਮੰਮਾ, ਆਪਾਂ ਬਣਵਾ ਲਾਂਗੇ ਭਾਈ ਤੋਂ। ਮੈਂ ਕੋਈ ਗੱਲ ਨਹੀਂ ਵੀ ਮੈਂ ਵੀ ਐਫਰਟ ਕਰਕੇ ਦੇਖਦੀ ਹਾਂ। ਲਗਭਗ 20 ਸਾਲ ਪਹਿਲਾਂ ਮੰਜਾ ਬੁਣਿਆ ਸੀ, ਅੱਜ ਫੇਰ ਦੁਬਾਰਾ ਯਾਦ ਤਾਜ਼ਾ ਕਰਾਂਗੇ ਅਤੇ ਮੇਰੇ ਕੋਲ ਅਵੇਲੇਬਲ ਵੀ ਨਹੀਂ ਸਾਧਨ। ਫਰੈਂਡਸ, ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਰਾਜੀ ਖੁਸ਼ੀ ਹੋਵੋਗੇ। ਸੱਚੇ ਪਾਤਸ਼ਾਹ ਜੀ ਸਾਰਿਆਂ ਨੂੰ ਸਲਾਮਤ ਰੱਖਣ, ਹੱਸਦੇ ਮੁਸਕਰਾਉਂਦੇ ਰੱਖਣ ਅਤੇ ਤੰਦਰੁਸਤੀ ਦੇਵੇ ਰੱਬ ਸਭ ਨੂੰ, ਅਤੇ ਪੋਜੀਟਿਵ ਰਹੋ, ਕਦੇ ਵੀ ਨਿਰਾਸ਼ ਨਾ ਹੋਵੋ। ਉਹ ਮੱਲ ਪਾਉਣ ਦੇ ਲਈ ਸਾਨੂੰ ਜਿਹੜਾ ਹੈਗਾ ਨਾਰੀਅਲ ਦਾ ਵਾਣ ਚਾਹੀਦਾ ਸੀ, ਉਹ ਮੇਰੇ ਕੋਲ ਅਵੇਲੇਬਲ ਨਹੀਂ ਸੀਗਾ ਅਤੇ ਮੇਰੇ ਕੋਲ ਆਹੀ ਸੀਗੇ। ਇਹ ਆਪਾਂ ਗਾਰਡਨਿੰਗ ਵਾਸਤੇ ਆਹ ਰੱਸੀਆਂ ਜਿਹੀਆਂ ਲਿਆਉਂਦੇ ਹੁੰਦੇ ਹਾਂ, ਮੌਸ ਸਟਿੱਕ ਬਣਾਈ ਸੀ ਇੱਕ ਵਾਰੀ ਮੈਂ, ਉਹ ਵੀ ਬੰਨਣ ਕਰਨ ਨੂੰ ਨਾ ਕੋਈ ਪੌਦਾ ਪੂਦਾ ਆਪਾਂ ਨੂੰ ਚਾਹੀਦਾ ਹੁੰਦਾ ਇਹ। ਇਹ ਮੇਰੀ ਆਦਤ ਆ, ਮੈਂ ਲਿਆ ਕੇ ਰੱਖਦੀ ਹਾਂ। ਇਹ 8 ਰੁਪਏ ਦਾ ਪੀਸ ਆਉਂਦਾ। ਹੁਣ ਆਪਾਂ ਇਹਦੇ ਨਾਲ ਹੀ ਜਿਹੜਾ ਮੱਲ ਦਾ ਅੰਦਰਲਾ ਪੋਰਸ਼ਨ ਆ ਉਹ ਪਾਵਾਂਗੇ। ਅਤੇ ਇਹ ਮੇਰੇ ਕੋਲ ਮੱਲ ਪਾਉਣ ਲਈ ਵਾਣ ਦੀ ਥਾਂ 'ਤੇ ਯਾਨੀ ਕਿ ਇਹ ਮੋਟੀ ਰੱਸੀ ਆ ਥੋੜ੍ਹੀ ਜਿਹੀ, ਇਹ ਘੱਟ ਪਾ ਲਾਂਗੇ, ਉਹ ਰੱਸੀਆਂ ਜ਼ਿਆਦਾ ਪਾਉਣੀਆਂ ਪੈਣਗੀਆਂ। ਅਤੇ ਇੱਕ ਤਾਂ ਮੇਰੇ ਕੋਲ ਇਹ ਹੈਗਾ ਜੀ ਮੱਲ ਪਾਉਣ ਨੂੰ, ਅਤੇ ਆਹ ਦੌਣ ਆ ਉਹੀ ਮੰਜੇ ਦੀ ਇਹ ਪਹਿਲਾਂ ਦੀ ਹੋਈ। ਇਹ ਦੌਣ ਤਾਂ ਚੱਲ ਇਹੀ ਕੰਮ ਆ ਜੂਗੀ, ਜਦੋਂ ਟੁੱਟ ਜੂ ਹੋਰ ਲੈ ਲਾਂਗੇ। ਅਤੇ ਬਾਕੀ ਵਾਣ 'ਤੇ ਤੁਸੀਂ ਹੱਸਿਓ ਨਾ, ਵਾਣ ਵੀ ਨਹੀਂ ਹੈਗਾ ਇਹ ਨਾ। ਆਪਾਂ ਜਦੋਂ ਲੋਕਡਾਊਨ ਸੀਗਾ ਅਤੇ ਕੋਈ ਕੰਮ ਤਾਂ ਹੈ ਨਹੀਂ ਸੀ ਉਦੋਂ, ਗਾਰਡਨਿੰਗ ਦਾ ਵੀ ਇੰਨਾ ਨਹੀਂ ਸੀ, ਉਦੋਂ ਹੀ ਮੇਰੀ ਗਾਰਡਨਿੰਗ ਆ ਜਿਹੜੀ ਸ਼ੁਰੂ ਹੋਈ ਸੀ, ਜਰਨਿੰਗ ਗਾਰਡਨਿੰਗ ਦੀ। ਅਤੇ ਆਹ ਵਾਲਾ ਨਾ ਜਿਹੜਾ ਜਿਵੇਂ ਆਪਣੇ ਕੋਲ ਫਾਲਤੂ ਕੱਪੜੇ ਪਏ ਹੁੰਦੇ ਆ, ਸੂਟ ਆਪਾਂ ਜਦੋਂ ਆਪ ਸਿਉਂਦੇ ਆ ਨਾ, ਅਤੇ ਸ਼ਰਟ ਦੇ ਸਾਈਡ ਤੋਂ ਕਾਫੀ ਕੱਪੜਾ ਬਚ ਜਾਂਦਾ, ਉਹ ਮੈਂ ਕੱਟ ਕੱਟ ਕੇ, ਉਹ ਵੀ ਬੱਚਿਆਂ ਤੋਂ ਚੋਰੀ, ਕਹਿੰਦੇ ਸੀ ਮੰਮੀ ਇਹੋ ਜਿਹਾ ਖਿਲਾਰਾ ਨਾ ਪਾਇਓ, ਅਤੇ ਇਹ ਨਾ ਮੈਂ ਵਾਣ ਬਣਾਇਆ ਸੀਗਾ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਹ ਦੇਖੋ, ਐਡੇ ਐਡੇ ਗੋਲੇ ਇਹ ਮੇਰੇ ਕੋਲ ਕਈ ਸਾਰੇ ਨੇ ਅਤੇ ਬਹੁਤ ਹੀ ਮਜ਼ਬੂਤ ਬਣਦਾ, ਕਿਉਂਕਿ ਬਹੁਤ ਦੇਰ ਪਹਿਲਾਂ, 30 ਸਾਲ ਪਹਿਲਾਂ ਲਗਭਗ ਮੇਰੀ ਮਦਰ ਨੇ ਵੀ ਇੱਦਾਂ ਦਾ ਕੀਤਾ ਸੀਗਾ। ਅਤੇ ਉਹਨਾਂ ਨੇ ਜਾਣੀ ਜਿਹੜੇ ਆਪਣੇ ਡੀ ਚਾਈਨਾ ਦੇ, ਟੈਰੀਕੋਟ ਦੇ ਪੁਰਾਣੇ ਸੂਟ ਹੁੰਦੇ ਆ, ਗਾਰਡਨ ਸਿਲਕ ਦੇ, ਬਹੁਤ ਹੀ ਮਜ਼ਬੂਤ ਹੁੰਦੇ ਆ, ਜਾਂ ਦੁਪੱਟੇ ਹੁੰਦੇ ਆ। ਹਾਂਜੀ ਫਰੈਂਡਸ, ਆਪਾਂ ਕਰਦੇ ਸੀ ਵਾਣ ਦੀ ਗੱਲ। ਆਹ ਮੇਰੇ ਕੋਲੇ ਆ ਇੱਦਾਂ ਦਾ ਬੜਾ ਹੀ ਮਜ਼ਬੂਤ ਹੁੰਦਾ, ਆਪਾਂ ਇਹਦੇ ਨਾਲ ਹੀ ਸ਼ੁਰੂ ਕਰਾਂਗੇ, ਸ਼ੁਰੂਆਤ ਇਹਦੇ ਨਾਲ ਕਰਾਂਗੇ। ਤੋ ਆਪਾਂ ਜਿਹੜੀ ਹੈਗੀ ਆ ਇਹਦੀ ਸ਼ੁਰੂਆਤ ਕਰਦੇ ਹਾਂ ਮੰਜੇ ਦੀ, step by step ਬਣੂਗਾ। ਮੈਨੂੰ ਐਂ ਵੀ ਲੱਗਦਾ ਵੀ ਮੈਂ ਬੁਣ ਪਾਊਂਗੀ ਕਿ ਨਹੀਂ, ਮੈਨੂੰ ਆ ਵੀ ਜਾਊਗਾ ਕਿ ਨਹੀਂ, ਅਤੇ ਮੈਂ ਐਫਰਟ ਕਰੂੰਗੀ ਜੀ। ਠੀਕ ਹੈ ਜੀ, ਆਪਾਂ ਸ਼ੁਰੂ ਕਰਦੇ ਹਾਂ ਮੰਜਾ ਬੁਣਨਾ। ਅਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਉਹ ਦੂਸਰਾ ਪ੍ਰੋਸੈਸ ਆ ਮੱਲ ਵਾਲਾ, ਉਹ ਕਰਾਂਗੇ ਅੱਜ। ਅਤੇ ਕੋਸ਼ਿਸ਼ ਕਰੂੰਗੀ ਵੀ ਮੈਂ ਅੱਜ ਆ ਜਿਹੜਾ ਮੱਲ ਪਾ ਕੇ ਤੁਹਾਨੂੰ ਦਿਖਾ ਦਾਂ। ਅਤੇ ਕਰਦੇ ਹਾਂ ਜੀ ਸ਼ੁਰੂ, ਵਾਹਿਗੁਰੂ ਜੀ ਦਾ ਨਾਮ ਲੈ ਕੇ। ਸੱਚੇ ਪਾਤਸ਼ਾਹ ਜੀ ਵਧੀਆ ਕਰਨ ਮੇਰਾ, ਅਤੇ ਮੈਂ ਲੱਗੀ ਹਾਂ ਬਣਾਉਣ ਮੰਜਾ। ਆਹ ਦੇਖੋ ਜੀ, ਆਪਾਂ ਜਿਹੜਾ ਮੱਲ ਪਾਉਣਾ ਹੁੰਦਾ ਨਾ, ਉਹ ਇੱਦਾਂ ਕਰਕੇ ਪਹਿਲਾਂ ਆਪਾਂ ਇੱਕ ਪਾਸਿਓਂ ਇੱਥੇ ਇਹਨੂੰ ਇੱਕ ਗੱਠ ਮਾਰ ਦੇਣੀ ਹੈ ਜੀ। ਆਪਾਂ ਗੱਠ ਦੇਤੀ ਹੈ ਇੱਥੇ, ਸੁਰਕ ਭਰਾਈ ਜੀ ਦੇ ਦਿੰਦੇ ਹਾਂ, ਫਿਰ ਇਹਨੂੰ ਦੂਸਰੇ ਪਾਸਿਓਂ ਜਦੋਂ ਆਊਗਾ ਨਾ, ਉਹਦੇ ਨਾਲ ਵੀ। ਇਹ ਪਹਿਲਾ ਪ੍ਰੋਸੈਸ ਆ ਜਿਹੜਾ ਸ਼ੁਰੂ ਕੀਤਾ ਆਪਾਂ, ਮੰਜਾ ਕਿਵੇਂ ਬੁਣੀਦਾ। ਆਹ ਦੇਖੋ ਜੀ, ਆਪਣਾ ਜਿਹੜਾ ਥਰੈਡ ਆ, ਆਪਣਾ ਵਾਣ ਆ ਨਾ, ਰੱਸੀ ਮੁੱਕ ਗਈ ਆਪਣੀ ਜੂਟ ਦੀ ਜਿਹੜੀ ਰੱਸੀ ਆ। ਅਤੇ ਇਹਨੂੰ ਵੀ ਬਹੁਤ ਵਧੀਆ ਯਾਦ ਹੈਗੀ ਆ ਮੈਨੂੰ, ਥੋੜ੍ਹੀ ਥੋੜ੍ਹੀ ਯਾਦ ਆ। ਇਹਨੂੰ ਕਹਿੰਦੇ ਹੁੰਦੇ ਸੀ ਸੜ ਲਾਉਣਾ। ਇਹਨੂੰ ਰੱਸੀ ਨੂੰ ਦੂਜੀ ਨੂੰ ਕਿਵੇਂ ਦੂਜੀ ਨਾਲ ਇਹ ਜੁਆਇੰਟ ਕਰਨਾ ਵਾ, ਜੋੜ ਕਿਵੇਂ ਲਾਉਣਾ ਜੀ, ਉਹਨੂੰ ਸੜ ਕਹਿੰਦੇ ਹੁੰਦੇ ਸੀ, ਸੜ ਲਾਉਣਾ। ਆਹ ਰੱਸੀ ਮੈਂ ਥੋੜ੍ਹੀ ਜਿਹੀ ਖੋਲ੍ਹ ਲਵਾਂ, ਆਪਾਂ ਫਿਰ ਹੁਣ ਇਹਨੂੰ ਜੋੜ ਲੈਂਦੇ ਹਾਂ ਉਹਦੇ ਨਾਲ, ਸੜ ਲਾ ਲੈਂਦੇ ਹਾਂ, ਮਤਲਬ ਜੁਆਇੰਟ ਕਿਵੇਂ ਲਾਉਣਾ ਵਾ। ਆਹ ਦੇਖੋ ਜੀ, ਆਹ ਪਾਣੀ ਵੀ ਮੈਂ ਕੋਲ ਹੀ ਰੱਖਿਆ ਵਾ। ਆਪਾਂ ਨਾ ਆਹ ਦੋਨੋਂ ਲੜ ਲੈ ਲੈਣੇ ਰੱਸੀ ਦੇ, ਆਹ ਦੋਨੇ ਲੈ ਕੇ ਇਹਨਾਂ ਨੂੰ ਆਪਾਂ ਗਿੱਲਾ ਕਰ ਲੈਣਾ ਪਾਣੀ 'ਚ। ਆਪਾਂ ਗਿੱਲਾ ਕਰ ਲਿਆ ਜੀ ਇਹਨਾਂ ਨੂੰ। ਗਿੱਲਾ ਕਰਕੇ ਅਤੇ ਇਹਨਾਂ ਨੂੰ ਇਸ ਤਰ੍ਹਾਂ ਰੱਖ ਲੈਣਾ ਇੱਕ ਦੂਜੇ ਦੇ ਉੱਤੇ, ਠੀਕ ਆ ਜੀ। ਇੱਧਰੋਂ ਵਲ ਖੋਲ੍ਹੀ ਜਾਣਾ ਇੱਦਾਂ, ਇਹਦੇ ਉੱਤੇ ਲਪੇਟੀ ਜਾਣਾ ਇਹਨੂੰ, ਇੱਧਰੋਂ ਫੇਰ ਖੋਲ੍ਹਣਾ ਥੋੜ੍ਹਾ ਥੋੜ੍ਹਾ, ਯਾਨੀ ਵਿੱਚ ਆ ਜੇ ਇਹ, ਖੋਲ੍ਹ ਖੋਲ੍ਹ ਕੇ ਇਹਦੇ ਵਿੱਚ ਕਰੀ ਜਾਓ। ਅਤੇ ਲਾਸਟ 'ਤੇ ਆ ਜਿਹੜਾ ਆਹ ਲਾਸਟ ਵਾਲਾ ਖੋਲ੍ਹ ਕੇ ਇਹਦੇ ਵਿੱਚ ਪਾ ਦਿਓ ਇਹਨੂੰ, ਜਿਹੜਾ ਨਾ ਵੱਟ ਖੋਲ੍ਹ ਕੇ ਇਹਦੇ ਵਿੱਚ ਪਾ ਦਿਓ ਇਸ ਤਰ੍ਹਾਂ। ਅਤੇ ਹੁਣ ਇੱਧਰਲੇ ਪਾਸੋਂ ਵੀ ਐਵੇਂ ਹੀ ਕਰਨਾ ਆਪਾਂ।
ਆਹ ਲਾਸਟ 'ਤੇ ਜਦੋਂ ਇੰਨਾ ਕੁ ਬਚ ਜੇ, ਉਹਨੂੰ ਇਸ ਤਰ੍ਹਾਂ ਵੱਟ ਖੋਲ੍ਹ ਕੇ ਇਹਨੂੰ ਇਹਦੇ ਵਿੱਚ ਪਾ ਦੇਣਾ। ਹੈ ਥੋੜ੍ਹਾ ਮੁਸ਼ਕਿਲ, ਥੋੜ੍ਹਾ ਹਾਰਡ ਵੀ ਹੁੰਦਾ ਇਹ ਵਾਣ ਜਿਹਾ। ਮੈਨੂੰ ਯਾਦ ਆ, ਮੈਂ ਜਦੋਂ ਪਹਿਲੀ ਵਾਰੀ ਮੰਜਾ ਆਪਣੀ ਮਦਰ ਨਾਲ ਬਣਾਇਆ ਸੀ, ਮੇਰੇ ਫਾਦਰ ਬੜਾ ਹੀ ਗੁੱਸੇ ਹੋਏ, ਮੇਰੇ ਹੱਥਾਂ 'ਤੇ ਸਾਰੇ ਇਹਦੇ ਛਿਲਤਾਂ ਜਿਹੀਆਂ ਲੱਗ ਗਈਆਂ ਸੀਗੀਆਂ। ਚਲੋ ਠੀਕ ਆ ਜੀ, ਆਹ ਦੇਖੋ, ਇਹ ਬੜੀ ਮਜ਼ਬੂਤ ਜੋੜ ਲੱਗ ਗਿਆ, ਇਹ ਬਿਲਕੁਲ ਖੁੱਲ੍ਹੇਗਾ ਨਹੀਂ। ਆਹ ਦੇਖੋ, ਆਪਾਂ ਹੁਣ ਹੋਰ ਦੋ ਗੇੜੇ ਦੇ ਲੈਂਦੇ ਹਾਂ, ਥੋੜ੍ਹਾ ਮੋਟਾ ਚਾਹੀਦਾ ਆਪਾਂ ਨੂੰ। ਹਾਂਜੀ ਫਰੈਂਡਸ, ਆਹ ਆਪਾਂ ਲਾ ਲਿਆ ਇਹਦਾ, ਇਹ ਆਹ ਇੰਨਾ ਮੋਟਾ ਹੋ ਜਾਣਾ ਮੱਲ ਹਨਾ। ਇਹ ਤਿੰਨ ਰੱਸੀਆਂ ਮੋਟੀਆਂ ਕਰਕੇ ਤਿੰਨ ਇੱਕ ਪਾਸੇ ਆ ਤੇ ਦੋ ਇੱਕ ਪਾਸੇ ਆ। ਵੈਸੇ ਤਾਂ ਤਿੰਨ ਤਿੰਨ ਹੋਣੀਆਂ ਚਾਹੀਦੀਆਂ ਸੀ ਦੋਨੇ ਪਾਸੇ, ਫਿਰ ਬਹੁਤ ਜ਼ਿਆਦਾ ਮੋਟਾ ਹੋ ਜਾਣਾ ਸੀ ਕਿਉਂਕਿ ਇਹ ਮੋਟਾ ਵਾ ਵਾਣ। ਤੇ ਹੁਣ ਆਪਾਂ ਕੀ ਕਰਨਾ ਨਾ, ਇੱਕ ਵਾਰੀ ਉੱਧਰੋਂ ਇੱਕ ਵਾਰੀ ਉੱਧਰੋਂ, ਵਿਚਾਲੇ ਇੱਥੇ ਚੇਨ ਜਿਹੀ ਬਣਾਈ ਜਾਣੀ ਆ। ਆਪਾਂ ਦੋਨਾਂ ਦੇ ਵਿਚਕਾਰ ਦੀ ਕੱਢਾਂਗੇ। ਆਹ ਜਿਹੜੇ ਆਪਾਂ ਪਾਰਟੀਸ਼ਨ ਕੀਤਾ ਨਾ ਇਹਨਾਂ ਦਾ, ਆਹ ਰੱਸੀਆਂ ਦਾ ਪਾਰਟੀਸ਼ਨ ਕੀਤਾ, ਇਹਦੇ ਵਿੱਚੋਂ ਕੱਢੀ ਜਾਣਾ ਇਹਨੂੰ। ਆਹ ਦੇਖੋ, ਵਿੱਚ ਦੀ ਮੈਂ ਕੱਢ ਲਿਆ ਇੱਦਾਂ, ਇੱਥੇ ਆਹ ਗੱਠ ਜਿਹੀ ਪਈ ਜਾਂਦੀ ਆ, ਚੇਨ ਜਿਹੀ ਬਣੀ ਜਾਣੀ ਆ। ਹੁਣ ਇੱਧਰੋਂ ਪਾਵਾਂਗੇ ਇੱਦਾਂ, ਆਹ ਦੇਖੋ, ਇਹਨੂੰ ਇਹ ਨਾਲ ਨਾਲ ਲਾਈ ਜਾਣਾ ਵਾ ਇੱਦਾਂ, ਵਿਚਾਲੇ ਇਸ ਤਰ੍ਹਾਂ ਦੀ ਚੇਨ ਜਿਹੀ ਬਣ ਜੂਗੀ। ਇੱਧਰੋਂ ਫਿਰ ਪਾਵਾਂਗੇ ਜੀ। ਇਸੇ ਤਰ੍ਹਾਂ ਆਪਾਂ ਨਾ ਸਾਰਾ ਇਹਨੂੰ ਘੁਮਾ ਕੇ ਫਿਰ ਇੱਥੇ ਲਿਆਵਾਂਗੇ। ਆਹ ਸਾਰਾ ਜਿਹੜਾ ਇੱਥੋਂ ਆਹ ਢੱਕ ਦੇਣਾ ਇੰਨਾ ਪੋਰਸ਼ਨ ਆਪਾਂ। ਹੁਣ ਫੇਰ ਪਾਵਾਂਗੇ ਇੱਧਰੋਂ ਜੀ। step by step ਮੈਂ ਸ਼ੁਰੂ ਕਰੂੰਗੀ ਤੇ ਆਪਣੀ ਮੇਡ ਨੂੰ ਨਾਲ ਲਾਉਂਗੀ, ਹੈਲਪਰ ਨੂੰ, ਤੇ ਉਹ ਰੱਸੀ ਖਿੱਚੂਗੀ। ਜਦੋਂ ਬੁਣਿਆ ਮੈਂ ਕੋਸ਼ਿਸ਼ ਕਰੂੰਗੀ ਵੀ ਮੈਂ ਜਲਦੀ ਕਰਾਂ ਇਹ ਪ੍ਰੋਸੈਸ ਆ ਜਿਹੜਾ ਸ਼ੁਰੂ ਵੀ ਬਣਾਈ ਮੰਜੇ ਦੀ ਵਾਣ, ਆਹ ਮੱਲ ਪਾ ਲਈਏ ਅੱਜ, ਫਿਰ ਕੱਲ੍ਹ ਨੂੰ ਸ਼ਾਇਦ ਉਹਨੂੰ ਦੇਖੂੰਗੀ ਕਦੋਂ ਟਾਈਮ ਆ, ਫਿਰ ਉਹ ਮੇਰੇ ਨਾਲ ਲੱਗ ਜੂਗੀ, ਮੇਰੀ ਹੈਲਪਰ ਆ ਜਿਹੜੀ। ਬਸ ਜੀ ਇਵੇਂ ਹੀ ਇਹ ਆਪਾਂ ਮੈਂ ਤੁਹਾਨੂੰ ਪੂਰਾ ਕਰਕੇ ਮਿਲਦੀ ਹਾਂ। ਹਾਂਜੀ ਫਰੈਂਡਸ, ਆਹ ਇਸ ਤਰ੍ਹਾਂ ਦਾ ਬਣ ਗਿਆ ਇੱਕ ਪਾਸਿਓਂ। ਹੁਣ ਆਪਾਂ ਦੋਨੇ ਪਾਸੇ ਉਹਨੂੰ ਕਰ ਲਿਆ। ਇਹ ਇੱਦਾਂ ਸੀਗਾ, ਇੱਦਾਂ ਮੈਂ ਬਣਾਉਂਦੀ ਸੀ ਨਾ, ਇੱਦਾਂ ਇੱਦਾਂ ਇਹਨੂੰ ਆਪਾਂ ਇਹਦੇ ਉੱਤੇ ਬਾਹੀ ਦੇ ਉੱਤੇ ਕਰ ਲਿਆ ਵਾ, ਬਾਹੀ ਆਲੇ ਦੁਆਲੇ ਦੋਨੇ ਪਾਸੋਂ ਢੱਕੀ ਗਈ ਹੈਗੀ। ਅਤੇ ਹੁਣ ਆਪਾਂ ਇਹਨੂੰ ਗੱਠ ਦੇ ਦੇਣੀ ਆ ਇੱਥੇ ਸਮਾਰ ਕੇ, ਇਹਨੂੰ ਇੱਥੇ ਬੰਨ੍ਹ ਦੇਣਾ ਆਪਾਂ।
ਹੁਣ ਇਹੀ ਪ੍ਰੋਸੈਸ ਆਪਾਂ ਇੱਧਰਲੇ ਪਾਸੇ ਕਰਨਾ ਵਾ। ਇਹ ਹੁਣ ਥੋੜ੍ਹਾ ਔਖਾ ਹੋਊਗਾ ਕਿਉਂਕਿ ਇੱਥੋਂ ਸ਼ੁਰੂ ਕਰਨਾ। ਇਹ ਤਾਂ ਇੱਕ ਪਾਸੇ ਸਟਿਕ ਹੋ ਗਿਆ, ਬੰਨਿਆ ਗਿਆ ਨਾ, ਇਹ ਇੱਕ ਪਾਸੇ ਬੰਨਿਆ ਗਿਆ। ਇੱਥੇ ਆਪਾਂ ਨੂੰ ਥੋੜ੍ਹਾ ਜਿਹਾ ਮੁਸ਼ਕਲ ਹੋਊਗਾ ਇੱਧਰਲਾ। ਉੱਧਰਲਾ ਅੱਜ ਮੈਂ ਆਹ ਤੁਹਾਨੂੰ ਦਿਖਾਤਾ, ਉਹ ਮੈਂ ਤੁਹਾਨੂੰ ਕਰਕੇ ਹੁਣ ਕੱਲ੍ਹ ਨੂੰ ਮਿਲੂੰਗੀ। ਇੱਦਾਂ ਬੰਨ੍ਹ ਲਾਂ ਮੈਂ ਇਹਨੂੰ ਪਹਿਲਾਂ। ਵੈਸੇ ਬੰਨ੍ਹਣ ਨੂੰ ਰਹਿਣ ਦਿੰਦੇ ਹਾਂ, ਫਿਰ ਘੁੰਮੂਗਾ ਨਹੀਂ ਇਹਨੂੰ। ਇੱਦਾਂ ਹੀ ਮੈਂ ਭੁੱਲ ਗਈ, ਇਹਨੂੰ ਇੱਦਾਂ ਹੀ ਇੱਥੇ ਛੱਡ ਦਿੰਦੇ ਹਾਂ, ਬਾਅਦ 'ਚੋਂ ਬੰਨਾਂਗੇ ਜਦ ਆਪਾਂ ਇਕੱਠਾ ਕਰ ਲਿਆ ਨਾ ਦੋਨੇ ਪਾਸਿਆਂ ਤੋਂ। ਇਹਨੂੰ ਮੈਂ ਇੱਥੇ ਹੀ ਰੱਖ ਦਿੰਦੀ ਹਾਂ ਅਤੇ ਉੱਪਰਲੇ ਧਾਗੇ ਨੂੰ ਵੀ ਕੱਟ ਕੇ ਇਹਦੇ ਨਾਲ ਹੀ ਕਰ ਦਿੰਦੀ ਹਾਂ। ਮੈਂ ਸਟਿੱਕ ਨਹੀਂ ਕਰਦੀ ਕਿਉਂਕਿ ਇਹ ਫਿਰ ਆਪਾਂ ਨੂੰ ਘੁੰਮਣ ਨੂੰ ਸੁਖਾਲਾ ਰਹੂਗਾ। ਆਪਾਂ ਇਹਨੂੰ ਕੱਟ ਦਿੰਦੇ ਹਾਂ ਇੱਥੋਂ। ਆਹ ਜਿਹੜੀ ਆਪਣੀ ਰੱਸੀ ਆ, ਇਹਨੂੰ ਆਪਾਂ ਇੱਥੋਂ ਕੱਟ ਦਿੰਦੇ ਹਾਂ, ਫਿਰ ਗੱਠ ਦੇਵਾਂਗੇ। ਇਹਨੂੰ ਇੱਥੇ ਬੰਨ੍ਹ ਦਿੰਦੇ ਹਾਂ ਉੱਪਰ। ਠੀਕ ਹੈ ਜੀ। ਹੁਣ ਇਹ ਦੋਨੇ ਫਿਰ ਇਕੱਠੇ ਬੰਨਾਂਗੇ ਜਦੋਂ ਉੱਧਰੋਂ ਵੀ ਬਣ ਗਿਆ। ਸੋ ਫਰੈਂਡਸ, ਹੁਣ ਵੀਡੀਓ ਦੀ ਕੁਆਲਿਟੀ ਅੱਛੀ ਨਹੀਂ ਆ ਰਹੀ, ਸ਼ਾਮ ਹੋ ਗਈ ਆ, ਕਾਫੀ ਹਨੇਰਾ ਹੋਣ ਲੱਗ ਗਿਆ। ਤਾਂ ਆਪਾਂ ਮਿਲਦੇ ਹਾਂ ਕੱਲ੍ਹ ਨੂੰ, ਮੈਂ ਉੱਧਰਲਾ ਮੱਲ ਪਾ ਕੇ ਫਿਰ ਤੁਹਾਨੂੰ ਮਿਲੂੰਗੀ ਅਤੇ ਫਿਰ ਇਹਦੇ ਉੱਤੇ ਆਪਾਂ ਕੱਪੜਾ ਲਪੇਟ ਦੇਣਾ, ਇੱਥੇ ਇੱਕ ਡੰਡਾ ਪਾਉਣਾ, ਉਹ ਸਾਰਾ ਪ੍ਰੋਸੈਸ ਤੁਹਾਨੂੰ ਕੱਲ੍ਹ ਨੂੰ ਦਿਖਾਉਂਗੀ ਦੂਜੇ ਸਟੈਪ 'ਚ। ਤਾਂ ਓਕੇ ਫਰੈਂਡਸ, ਮਿਲਦੇ ਹਾਂ ਕੱਲ੍ਹ ਨੂੰ ਇਸੇ ਵੀਡੀਓ ਦੇ ਵਿੱਚ ਆਹੀ ਆਈਡੀਆ ਲੈ ਕੇ ਵੀ ਆਪਾਂ ਮੱਲ ਕਿਵੇਂ ਪਾਉਣਾ ਅਤੇ ਕਿਵੇਂ ਕਰਨਾ। ਅਤੇ ਵੀਡੀਓ ਪੂਰਾ ਦੇਖਿਓ ਜੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਅਤੇ ਮੇਰਾ ਚੈਨਲ ਵੀ ਸਬਸਕ੍ਰਾਈਬ ਕਰਿਓ। ਓਕੇ ਫਰੈਂਡਸ, ਮਿਲਦੇ ਹਾਂ ਕੱਲ੍ਹ ਨੂੰ। ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ।